ਅ, ਇਹ ਛੱਬੀ ਅ, ਜਨਵਰੀ ਦੇ ਮੱਦੇਨਜ਼ਰ ਅ, ਇਹ ਸੁਰੱਖਿਆ ਪ੍ਰਬੰਧ ਇਨਸ਼ੋਰ ਕਰਨ ਵਾਸਤੇ ਅਸੀਂ ਇਹ ਫਲੈਗ ਮਾਰਚ ਕੱਢਿਆ ਹੈਗਾ। ਅ, ਇਹਦੇ 'ਚ ਡਿਫਰੈਂਟ ਡਿਫਰੈਂਟ ਜਗ੍ਹਾ ਤੇ ਅਸੀਂ ਨਾਕੇ ਲਗਾਏ ਹੋਏ ਆ। ਮਾ- ਅ, ਜਿਹੜੀਆਂ ਅ, ਭੀੜ ਭਰੀਆਂ ਮਾਰਕੀਟਸ ਨੇ, ਉਹ ਉੱਥੇ ਚੈਕਿੰਗ ਕੀਤੀ ਜਾ ਰਹੀ ਹੈ। ਰੇਲਵੇ ਸਟੇਸ਼ਨ, ਬੱਸ ਸਟੈਂਡਸ, ਉੱਥੇ ਚੈੱਕ ਕੀਤੇ ਜਾ ਰਹੇ ਆ। ਮੇਨ ਮਕਸਦ ਇਹ ਹੈ ਕਿ ਇੱਕ ਤਾਂ ਸੈਂਸ ਆਫ ਸਿਕਿਉਰਿਟੀ ਜਿਹੜੀ ਪਬਲਿਕ 'ਚ ਜਾਵੇ ਤੇ ਜਿਹੜੇ ਮਾੜੇ ਅਨਸਰ ਆ, ਉਹਨਾਂ ਨੂੰ ਇੱਕ ਮੈਸੇਜ ਜਾਵੇ ਅ, ਕਿ ਪੁਲਿਸ ਪ੍ਰੋਐਕਟਿਵ ਹੈ ਤੇ ਕੋਈ ਵੀ ਕਿਸੇ ਗਲਤ ਐਕਟੀਵਿਟੀ 'ਚ ਇਨਵੋਲਵ ਹੋਊਗਾ ਤਾਂ ਅਸੀਂ ਉਹਦੇ ਖਿਲਾਫ ਜਿਹੜਾ ਬਣਦਾ ਐਕਸ਼ਨ ਲਵਾਂਗੇ। ਤੇ ਪ੍ਰੀਵੈਂਟਿਵ ਸਟੈਪ ਲੈ ਰਹੇ ਹੈਗੇ ਆ basically to ensure domination and visibility of force. ਤੇ ਇਹਦੇ 'ਚ ਅਸੀਂ ਜਿਹੜੇ ਡੇ ਐਂਡ ਨਾਈਟ ਜਿਹੜੇ ਸੁਰੱਖਿਆ ਪ੍ਰਬੰਧ ਆਪਣੇ ਕੀਤੇ ਹੋਏ ਆ, ਡੇ ਟਾਈਮ ਤੇ ਵੀ ਨਾਕਾਬੰਦੀ ਲੱਗੀ ਹੋਈ ਹੈ, ਅ, ਬਾਜ਼ਾਰਾਂ ਦੇ ਵਿੱਚ ਡੋਮੀਨੇਸ਼ਨ ਜਾਰੀ ਹੈ ਤੇ ਇਸ ਤੋਂ ਇਲਾਵਾ ਨਾਈਟ ਟਾਈਮ ਦੇ ਵਿੱਚ ਵੀ ਜਿਹੜੇ ਸੁਰੱਖਿਆ ਪ੍ਰਬੰਧ ਪ੍ਰੋਪਰਲੀ ਕੀਤੇ ਗਏ ਹੈਗੇ ਆ, ਤਾਂ ਜੋ ਛੱਬੀ ਜਨਵਰੀ ਦਾ ਜਿਹੜਾ ਫੰਕਸ਼ਨ ਆ, ਉਹ ਪੀਸਫੁਲੀ ਇਨਸ਼ੋਰ ਕੀਤਾ ਜਾ ਸਕੇ।
ਲੋਕਾਂ ਨੂੰ ਕੀ ਅਪੀਲ ਕਰੋਗੇ?
ਅ, ਲੋਕਾਂ ਨੂੰ ਜੀ ਇਹੀ ਅਪੀਲ ਹੈ ਅ, ਕਿ ਪੁਲਿਸ ਦਾ ਸਾਥ ਦਿਓ। ਅ, ਕਿਤੇ ਵੀ ਕੋਈ ਮਾੜੀ ਅਨਸਰ ਦੀ ਮੂਵਮੈਂਟ, ਕੋਈ ਸਸਪੀਸ਼ੀਅਸ ਪਰਸਨ ਨਜ਼ਰ ਚ ਆਉਂਦਾ ਹੈਗਾ, ਤਾਂ ਉਹਦੇ ਰਿਗਾਰਡਿੰਗ ਕੋਈ ਇਨਫੋਰਮੇਸ਼ਨ ਟਾਈਮਲੀ ਪੁਲਿਸ ਨਾਲ ਸ਼ੇਅਰ ਕੀਤੀ ਜਾਵੇ। ਤੇ ਬਾਕੀ police is there for you, ਚੌਵੀ ਘੰਟੇ ਤੁਹਾਡੇ ਲਈ ਹਾਜ਼ਰ ਹੈ, ਅ, ਤਾਂ ਤੁਹਾਡੀ ਸੁਰੱਖਿਆ ਵਾਸਤੇ ਤਾਇਨਾਤ ਆ ਤੇ ਉਹਦੇ ਅਕੋਰਡਿੰਗਲੀ ਅਸੀਂ ਅ, ਇਹ ਸਾਰਾ ਡੋਮੀਨੇਸ਼ਨ ਕਰ ਰਹੇ ਹੈਗੇ ਹਾਂ।
ਮਾੜੇ ਅਨਸਰਾਂ ਨੂੰ ਕੀ ਚੇਤਾਵਨੀ ਹੈ ਜੀ?
ਮਾੜੇ ਅਨਸਰਾਂ ਨੂੰ ਜਿਵੇਂ ਮੈਂ ਪਹਿਲਾਂ ਹੀ ਕਿਹਾ ਕਿ ਬੇਸਿਕ ਬੇਸਿਕ ਸਾਡਾ ਪਰਪਸ ਇਹ ਹੈ ਕਿ ਜਿਹੜਾ ਪਬਲਿਕ ਨੂੰ ਸੈਂਸ ਆਫ ਸਿਕਿਉਰਿਟੀ ਮਿਲੇ ਤੇ ਮਾੜੇ ਅਨਸਰਾਂ ਨੂੰ ਇਹ ਮੈਸੇਜ ਆਵੇ ਕਿ ਪੁਲਿਸ ਪ੍ਰੋਐਕਟਿਵ ਹੈ, ਤਾਇਨਾਤ ਆ, ਚੌਵੀ ਘੰਟੇ ਤਾਇਨਾਤ ਆ। ਜੇ ਕੋਈ ਵੀ ਕਿਸੇ ਵੀ ਮਾੜੀ ਘਟਨਾ 'ਚ ਕੋਈ ਐਂਟੀ ਸੋਸ਼ਲ, ਐਂਟੀ ਨੈਸ਼ਨਲ ਕਿਸੇ ਐਕਟੀਵਿਟੀ 'ਚ ਇਨਵੋਲਵ ਹੋਏਗਾ ਹੋਏਗਾ ਤਾਂ ਉਹਦੇ ਖਿਲਾਫ ਜਿਹੜਾ ਬਣਦਾ ਐਕਸ਼ਨ ਲਿਆ ਜਾਏਗਾ।